ਹਾਂਜੀ ਦੋਸਤੋ, ਜਿੰਨੇ ਵੀ ਭਰਾ ਸ਼ੌਂਕ ਘੋੜੀਆਂ ਦਾ ਫੇਸਬੁੱਕ ਪੇਜ ਤੇ YouTube channel Pendu Zimidar ਤੇ ਇਸ ਵੀਡੀਓ ਨੂੰ ਦੇਖ ਰਹੇ ਹੋ, ਸਾਰਿਆਂ ਦਾ ਸਵਾਗਤ ਆ ਮਿੱਤਰੋ। ਸੋ ਅੱਜ ਇਸ ਛੋਟੀ ਜੀ ਵੀਡੀਓ ਕਲਿੱਪ ਦੇ ਰਾਹੀਂ ਤੁਹਾਡੇ ਨਾਲ ਇੱਕ ਖੁਸ਼ੀ ਸਾਂਝੀ ਕਰਨ ਲੱਗੇ ਆ। ਆਪਾਂ ਆਪਣੇ ਵਾਲੀ ਨੁਕਰੀ ਘੋੜੀ ਜੁਗਨੀ ਨੂੰ ਮੁਕਤਸਰ ਸ਼ੋਅ ਦੇ ਉੱਤੇ ਪਾਇਆ ਸੀਗਾ। ਸੋ ਰਿੰਗ ਦੇ ਵਿੱਚੋਂ ਇਹਦੀ ਤੀਜੀ ਪੋਜੀਸ਼ਨ ਆਈ ਆ, ਥਰਡ ਰਹੀ ਆ ਇਹ। ਪਿਛਲੀ ਵਾਰ ਵੀ ਆਪਾਂ ਇਸੇ ਸ਼ੋਅ ਦੇ ਉੱਤੇ ਮੁਕਤਸਰ ਵਾਲੇ ਤੇ ਇਹਨੂੰ ਪਾਇਆ ਸੀ ਤੇ ਉਦੋਂ ਇਹਦੀ ਪੰਜਵੀਂ ਪੋਜੀਸ਼ਨ ਆਈ ਸੀ। ਤੇ ਚਾਰ ਕੰਪੀਟੀਸ਼ਨ ਆਪਾਂ ਇਹਦੇ ਨਾਲ ਪਿਛਲੀ ਵਾਰ ਲੜੇ ਸੀਗੇ, ਹਨੂੰਮਾਨਗੜ੍ਹ, ਮੁਕਤਸਰ, ਫਰੀਦਕੋਟ ਤੇ ਲੁਧਿਆਣੇ ਜਿਹੜਾ ਆਪਣਾ ਜੰਡਿਆਲੀ ਵਾਲਾ ਸ਼ੋਅ ਹੁੰਦਾ। ਵੱਡੀਆਂ ਘੋੜੀਆਂ ਦੇ ਰਿੰਗ ਦੇ ਵਿੱਚ ਹੀ ਪਈ ਸੀ ਪਿਛਲੀ ਵਾਰ ਵੀ ਇਹ ਚਾਰ ਦੰਦ 'ਚ। ਤੇ ਉਸ ਤੋਂ ਪਿਛਲੇ ਸਾਲ ਜਦੋਂ ਆਪਾਂ ਇਹ ਲਿਆਂਦੀ ਸੀ ਘੋੜੀ, ਉਦੋਂ ਆਪਾਂ ਇਹਨੂੰ ਦੋ ਦੰਦ 'ਚ ਪਾਇਆ ਸੀ। ਤਿੰਨ ਕੰਪੀਟੀਸ਼ਨ ਇਹਦੇ ਨਾਲ ਆਪਾਂ ਉਦੋਂ ਲੜੇ ਸੀ। ਸੋ ਪਿਛਲੇ ਕਹਿ ਲਓ ਵੀ ਦੋ ਸਾਲਾਂ ਤੋਂ ਲਗਾਤਾਰ ਆਪਾਂ ਇਹਦੇ ਨਾਲ ਕੰਪੀਟੀਸ਼ਨ ਲੜੇ ਆ। ਤਕਰੀਬਨ ਜਿਹੜਾ ਆਹ ਸ਼ੋਅ ਆਪਾਂ ਮੁਕਤਸਰ ਵਾਲਾ ਲਾਇਆ ਗਾ, ਅੱਠਵਾਂ ਸ਼ੋਅ ਲਾਇਆ ਇਹਦੇ ਨਾਲ। ਆਹ ਕੁਛ ਕੁ ਵੀਡੀਓ ਕਲਿੱਪਾਂ ਜਿਹੜੀਆਂ ਆਪਣੇ ਦੋਸਤਾਂ ਨੇ ਬਣਾਈਆਂ ਸੀਗੀਆਂ ਜਦੋਂ ਘੋੜੀ ਨੂੰ ਅਸੀਂ ਰਿੰਗ 'ਚ ਲਈ ਖੜ੍ਹੇ ਸੀ, ਉਹ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ ਵੀ ਕਿਵੇਂ ਘੋੜੀ ਨੇ ਪਰਫੋਰਮ ਕੀਤਾ। ਤੇ ਨਾਲ ਵਛੇਰੀ ਨੂੰ ਵੀ ਲੈ ਕੇ ਗਏ ਸੀ ਆਪਾਂ। ਜੁਗਨੀ ਦੀ ਜਿਹੜੀ ਵਛੇਰੀ ਆ ਮਹਾਰਾਣੇ ਡੋੜ ਦੀ, ਉਹਨੂੰ ਵੀ ਨਾਲ ਹੀ ਲੈ ਕੇ ਗਏ ਸੀ। ਦੋ ਮਹੀਨੇ ਪੰਜ ਸੱਤ ਕੁ ਦਿਨਾਂ ਦੀ ਹੋ ਗਈ ਉਹ। ਸੋ ਥੋੜ੍ਹੀ ਜਿਹੀ ਤਾਂ ਪ੍ਰੋਬਲਮ ਆਈ ਸੀ ਉੱਥੇ ਬੱਚੀ ਕਰਕੇ, ਬੱਚੀ ਨੂੰ ਫੜਨਾ ਕਰਨਾ, ਸਾਈਡ 'ਤੇ ਰੱਖਣਾ ਕਰਨਾ, ਥੋੜ੍ਹੀ ਜਿਹੀ ਸਮੱਸਿਆ ਖੜ੍ਹੀ ਹੁੰਦੀ ਸੀ ਕਿਉਂਕਿ ਉਹ ਛਡਾ ਕੇ ਘੋੜੀ ਬੰਨੀ ਭੱਜ ਜਾਂਦੀ ਸੀ। ਅਤੇ ਪਰ ਫਿਰ ਵੀ ਘੋੜੀ ਨੇ ਵਧੀਆ ਪਰਫੋਰਮ ਕੀਤਾ, ਕਿਉਂਕਿ ਜਦੋਂ ਮਾਂ ਨੂੰ ਆਪਾਂ ਬੱਚੇ ਤੋਂ ਪਾਸੇ ਕਰਦੇ ਹਾਂ, ਸਾਈਡ 'ਤੇ ਰੱਖਦੇ ਹਾਂ, ਤਾਂ ਘੋੜੀ ਵੀ ਥੋੜ੍ਹਾ ਜਿਹਾ ਆਪਦਾ ਉਸ ਲੋਟ ਦਿਖਾਉਂਦੀ ਸੀਗੀ ਅਤੇ ਓਪਰਾ ਕਰਦੀ ਸੀ ਜਦੋਂ ਬੱਚੇ ਨੂੰ ਪਾਸੇ ਕਰ ਦਿੰਦੇ ਸੀ। ਪਰ ਫਿਰ ਵੀ ਵਧੀਆ ਪਰਫੋਰਮ ਕੀਤਾ ਇਹਨੇ।
ਤੀਸਰਾ ਮੁਕਾਬਲਾ ਜੁਗਨੀ ਦੁੱਧ ਦੰਦ ਮਾਰਵਾੜੀ ਬਛੇਰੀ ਦਾ, ਮਿਲਕ ਟੀਥ ਮਾਰਵਾੜੀ ਗੋਲਡ।
ਆ ਤੁਸੀਂ ਦੇਖ ਸਕਦੇ ਹੋ ਕਲਿੱਪਾਂ ਜਿਹੜੀਆਂ ਆਪਾਂ ਦੋ ਚਾਰ ਲਾਈਆਂ ਨੇ। ਅਤੇ ਕੰਪੀਟੀਸ਼ਨ ਦੇ ਵਿੱਚ ਜਿਹੜੀਆਂ ਸੀਗੀਆਂ ਦਸ ਪੋਜੀਸ਼ਨਾਂ ਦਿੰਦੇ ਸੀ ਮੁਕਤਸਰ ਸ਼ੋਅ ਦੇ ਕੰਪੀਟੀਸ਼ਨ ਦੇ ਉੱਤੇ, ਅਤੇ ਇਹਦਾ ਮਿੱਤਰੋ ਰਿਹਾ ਤੀਜਾ ਨੰਬਰ।
ਹਜੇ ਤੱਕ ਆਪਣਾ ਨੂੰ ਵੀ ਬਹੁਤ ਦਿਖਾਵੇ, ਕਿਤੇ ਕੰਨ 'ਚ ਕਹਿ ਵੀ ਦਿਓ ਵੀ ਆਹ
ਸੋ ਕੋਸ਼ਿਸ਼ ਇਹੀ ਰਹਿੰਦੀ ਆ ਵੀ ਚੈਨਲ ਦੇ ਨਾਲ ਨਾਲ ਜਿੰਨਾ ਕੁ ਆਪਾਂ ਕੰਮ ਧੰਦਾ ਕਰਦੇ ਹਾਂ, ਵੀਡੀਓਗ੍ਰਾਫੀ ਕਰਦੇ ਹਾਂ, ਵੀ ਘਰੇ ਵੀ ਯਾਰ ਜਾਨਵਰ ਚੰਗੇ ਰੱਖੇ ਜਾਣ, ਇਹੀ ਕੋਸ਼ਿਸ਼ ਰਹਿੰਦੀ ਆ, ਕਿਉਂਕਿ ਆਪਾਂ ਨੂੰ ਸ਼ੌਂਕ ਆ ਅਤੇ ਸ਼ੌਂਕ ਦੇ ਨਾਲ ਨਾਲ ਹੀ ਇਸ ਕੰਮ ਦੇ ਨਾਲ ਆਪਾਂ ਜੁੜੇ ਹੋਏ ਹਾਂ ਦੋਸਤੋ।
ਪੂਰਜੀ ਜ਼ਰੂਰ। ਬਛੇਰੀ ਮਹਾਰਾਣੀ ਘੋੜੇ ਦੀ ਹੈ ਜੀ।
ਸੋ ਆਹ ਫੋਟੋਆਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਤਹਿ ਦਿਲੋਂ ਧੰਨਵਾਦ ਆ ਜਿੰਨਾ ਵੀ ਵੀਰ ਭਰਾਵਾਂ ਨੇ ਸਟੇਟਸ ਦੇਖ ਕੇ ਆਪਣੇ ਇੰਸਟਾਗ੍ਰਾਮ, WhatsApp ਦੇ ਉੱਤੇ ਸੋ ਮੁਬਾਰਕਾਂ ਭੇਜੀਆਂ ਸੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ ਵੀ ਹਰ ਇੱਕ ਘਰੇ 'ਚ, ਹਰ ਇੱਕ ਫਾਰਮ ਦੇ ਉੱਤੇ ਜਿਹੜੇ ਭਰਾ ਆਪਣੇ ਮਿਹਨਤ ਕਰਦੇ ਆ, ਸਭ ਦੇ ਚੰਗੇ ਚੰਗੇ ਫਾਰਮ ਬਣਨ ਅਤੇ ਚੰਗੇ ਘੋੜੇ ਘੋੜੀਆਂ ਤਿਆਰ ਹੋਣ। ਸੋ ਧੰਨਵਾਦ ਜੀ ਸਾਰਿਆਂ ਦਾ।